ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਅਗਵਾਈ ਹੇਠ ਪੰਜ ਸਿੰਘ ਸਾਹਿਬਾਨਾਂ ਵੱਲੋਂ ਕੀਤੀ ਹਦਾਇਤ ਦੀ ਪਾਲਣਾ ਕਰਦਿਆਂ ਸਾਬਕਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਤੇ ਸੁੱਚਾ ਸਿੰਘ ਲੰਗਾਹ ਨੇ ਆਪੋ ਆਪਣੇ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਸੌਂਪ ਦਿੱਤੇ ਹਨ। ਦੱਸ ਦਈਏ ਕਿ ਬੀਤੇ ਦਿਨ ਸਾਬਕਾ ਕੈਬਨਿਟ ਮੰਤਰੀ ਤੇ ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਨੇ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਆਪਣਾ ਸਪਸ਼ਟੀਕਰਨ ਦਿੱਤਾ ਸੀ। ਜ਼ਿਕਰਯੋਗ ਹੈ ਕਿ ਬੀਤੀ 30 ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਅਕਾਲੀ ਸਰਕਾਰਾਂ ਸਮੇਂ ਕੈਬਨਿਟ ਮੰਤਰੀ ਰਹੇ ਅਕਾਲੀ ਆਗੂਆਂ ਨੂੰ ਵੀ 15 ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਦੇ ਹੁਕਮ ਦਿੱਤੇ ਗਏ ਸਨ। ਸੁਖਬੀਰ ਬਾਦਲ ਅਤੇ ਸਾਬਕਾ ਮੰਤਰੀ ਦਲਜੀਤ ਸਿੰਘ ਚੀਮਾ ਪਹਿਲਾਂ ਹੀ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਦੇ ਚੁੱਕੇ ਹਨ। ਪੰਜਾਬ ਦੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਅਫਸਰਾਂ ਤੇ ਗੰਭੀਰ ਇਲਜ਼ਾਮ ਲਗਾਉਣ ਦੇ ਨਾਲ-ਨਾਲ ਸਖਤ ਚੇਤਾਵਨੀ ਦਿੱਤੀ ਹੈ। ਆਪਣੇ ਹਲਕੇ ਅਧੀਨ ਪੈਂਦੇ ਪਿੰਡ ਨਇਆ ਗਾਉਂ ਪਹੁੰਚੀ ਅਨਮੋਲ ਗਗਨ ਮਾਨ ਨੇ ਕਿਹਾ ਕਿ ਕੁਝ ਅਫਸਰ ਮੇਰਾ ਨਾਂ ਲੈ ਕੇ ਭ੍ਰਿਸ਼ਟਾਚਾਰ ਕਰ ਰਹੇ ਹਨ। ਮੰਤਰੀ ਨੇ ਕਿਹਾ ਕਿ ਅਫਸਰ ਰਿਸ਼ਵਤ ਮੰਗ ਕੇ ਕਹਿੰਦੇ ਹਨ ਕਿ ਪੈਸਾ ਉੱਤੇ ਤੱਕ ਪਹੁੰਚਾਉਣਾ ਹੈ। ਉਹਨਾਂ ਕਿਹਾ ਕਿ ਪੁਰਾਣੀਆਂ ਸਰਕਾਰਾਂ ਵੇਲੇ ਤੋਂ ਆਦਤ ਵਿਗੜੀ ਹੋਈ ਹੈ। ਅਨਮੋਲ ਗਗਨ ਮਾਨ ਨੇ ਅਪੀਲ ਕੀਤੀ ਹੈ ਕਿ ਜੇਕਰ ਤੁਹਾਡੇ ਤੋਂ ਕੋਈ ਪੈਸੇ ਮੰਗੇ ਤਾਂ ਫੌਰਨ ਮੈਨੂੰ ਦੱਸੋ, ਮੈਂ ਜਲਦ ਹੀ ਇੱਕ ਹੈਲਪਲਾਈਨ ਨੰਬਰ ਜਾਰੀ ਕਰ ਦੇਣਾ ਹੈ। ਮੇਰੇ ਘਰ ਦੇ ਦਰਵਾਜ਼ੇ ਲੋਕਾਂ ਲਈ ਖੁੱਲ੍ਹੇ ਰਹਿੰਦੇ ਹਨ।
ਮੈਂ ਇੱਕ ਜਲਦੀ ਕਰਪਸ਼ਨ ਵਾਲਾ ਹੈਲਪਲਾਈਨ ਨੰਬਰ ਜਾਰੀ ਕਰ ਦੇਣਾ। ਮੇਰੇ ਘਰ ਦੇ ਚਾਰ ਦੀਵਾਰੀ ਖੁੱਲੇ ਰਹਿੰਦੇ ਨੇ। ਮੇਰੇ ਜਾਣ ਪਛਾਣ ਦਾ ਕੋਈ ਬੰਦਾ ਕੋਈ ਵੀ ਕਵੇ, ਕਿਸੇ ਤਰੀਕੇ ਦੀ ਕਰਪਸ਼ਨ ਦੀ ਗੱਲ ਕਰੇ, ਮੇਰੇ ਤੱਕ ਗੱਲ ਪਹੁੰਚਾਓ। ਕਿਸੇ ਅਫਸਰ ਨਾਲ, ਕੋਈ ਕਮੇਟੀ ਦੇ ਅਫਸਰ ਦੇ ਨਾਲ, ਕਿਸੇ ਈਓ ਨਾਲ, ਕਿਸੇ ਤਹਿਸੀਲਦਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ। ਇੱਕ ਤਾਂ ਕਰਪਸ਼ਨ ਕਰਦੇ ਨੇ, ਲੋਕਾਂ ਤੋਂ ਪੈਸੇ ਫੜਦੇ ਨੇ, ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ ਆ, ਸਾਨੂੰ ਤਾਂ ਫੜਨੇ ਪੈਂਦੇ ਆ। ਮੈਂ ਮੀਡੀਆ ਰਾਹੀਂ ਇੱਥੇ ਸ਼ਰੇਆਮ ਠੋਕ ਕੇ ਕਹਿੰਨੀ ਹੈ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਹੈ, ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਹੈ, ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ, ਜਿਹੜੀ ਕਿ ਸ਼ਰਮਸ਼ਾਰ ਗੱਲ ਹੈ। ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡਰ ਅਫਸਰਾਂ ਦੇ ਜਿਹੜੇ ਅਵਾਰਡ ਹੈ ਉਹ ਨਾ ਦਿੱਤੇ ਜਾਣ, ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖਸੁੱਟ ਕਰਦੇ ਹੋ। ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ, ਕਿਸੇ ਅਫਸਰ ਦੇ ਨਾਲ। ਇਹ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਵੀ ਕੋਈ ਲੋਕ ਸਾਡੇ ਤੱਕ, ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ, ਕੋਈ ਸਬੂਤ ਲੈ ਕੇ ਆਉਣਗੇ, ਬਾਕੀ ਮੈਂ ਇਹਨਾਂ ਦਾ ਦੌਰਾ ਰੱਖੂੰਗੀ, ਇਹਨਾਂ ਤੇ ਨਿਗਾਹ ਰੱਖੂੰਗੀ। ਤੇ ਜੇ ਕੋਈ ਵੀ ਮੇਰਾ ਨਾਮ ਲੈਂਦਾ, ਮੇਰੇ ਤੱਕ ਇਹ ਗੱਲ ਮੀਡੀਆ ਵਾਲਾ ਕੋਈ ਵੀਰ ਇਹ ਨਾ ਸੋਚੇ ਕਿ ਇਹਨਾਂ ਤਹਿਸੀਲਦਾਰਾਂ ਨਾਲ ਜਾਂ ਇਹਨਾਂ ਕਿਸੇ ਈਓ ਦੇ ਨਾਲ ਸਾਡਾ ਕੋਈ ਲੈਣ ਦੇਣ ਹੈ, ਮੇਰੇ ਤੱਕ ਗੱਲ ਲੈ ਕੇ ਆਓ। ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ, ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ। ਇਹ ਸਾਰਾ ਸਾਰਾ ਆਪਦੇ ਸਿਰ ਉੱਤੇ ਕਰਦੇ ਨੇ, ਇਹਨਾਂ ਦੀਆਂ ਪੁੱਠੀਆਂ ਆਦਤਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ।
ਹਰਿਆਣਾ ਵਿਧਾਨ ਸਭਾ ਚੋਣਾਂ ਦੇ ਪ੍ਰਚਾਰ ਲਈ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ ਵਿੱਚ ਰੈਲੀ ਕਰਨ ਪਹੁੰਚੇ। ਇਸ ਮੌਕੇ ਮੁੱਖ ਮੰਤਰੀ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਨੇ ਆਪਣੇ ਖਜ਼ਾਨੇ ਭਰਨ ਤੋਂ ਇਲਾਵਾ ਕੁਝ ਕੰਮ ਨਹੀਂ ਕੀਤਾ। ਮੁੱਖ ਮੰਤਰੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਕੰਮ ਕਰਨ ਦਾ ਤਜਰਬਾ ਹੈ ਅਤੇ ਦੂਜੀਆਂ ਪਾਰਟੀਆਂ ਨੂੰ ਸਿਵਾਏ ਲੁੱਟਣ ਤੋਂ ਕੁਝ ਹੋਰ ਕੰਮ ਨਹੀਂ ਆਉਂਦਾ। ਮੁੱਖ ਮੰਤਰੀ ਨੇ ਕਿਹਾ ਕਿ ਦੇਸ਼ ਨੂੰ ਆਜ਼ਾਦ ਹੋਇਆਂ ਇੰਨੇ ਸਾਲ ਹੋ ਗਏ, ਪਰ ਸਾਡੀਆਂ ਸਮੱਸਿਆਵਾਂ ਅੱਜ ਵੀ ਬਰਕਰਾਰ ਹਨ, ਪਰ ਅਮਰੀਕਾ ਵਰਗੇ ਦੇਸ਼ ਮੰਗਲ ਗ੍ਰਹਿ ਤੇ ਪਲਾਂਟ ਕੱਟ ਰਹੇ ਹਨ। ਮੁੱਖ ਮੰਤਰੀ ਨੇ ਮਨੋਹਰ ਲਾਲ ਖੱਟਰ ਤੇ ਤੰਜ ਕੱਸਦਿਆਂ ਕਿਹਾ ਕਿ ਖੱਟਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜੋ ਹਰਿਆਣਾ ਦੇ ਬੱਚਿਆਂ ਲਈ ਕਹਿ ਰਹੇ ਹਨ ਕਿ ਰੂਸ ਜਾ ਕੇ ਫੌਜ ਵਿੱਚ ਭਰਤੀ ਹੋ ਜਾਓ। ਮੁੱਖ ਮੰਤਰੀ ਨੇ ਖੱਟਰ ਨੂੰ ਪੁੱਛਿਆ ਕਿ ਉਹ ਰੂਸ ਦੀ ਜੰਗ ਵਿੱਚ ਆਪਣੇ ਬੱਚਿਆਂ ਜਾਂ ਫਿਰ ਰਿਸ਼ਤੇਦਾਰਾਂ ਨੂੰ ਜੰਗ ਵਿੱਚ ਭੇਜਣਗੇ। ਖੱਟਰ ਦੀ ਹਰਿਆਣਾ ਦੇ ਨੌਜਵਾਨਾਂ ਪ੍ਰਤੀ ਕੀ ਸੋਚ ਹੈ, ਇਸ ਬਿਆਨ ਤੋਂ ਝਲਕਦੀ ਹੈ।
ਇਹ ਮੋਦੀ ਸਾਹਿਬ ਕਹਿੰਦੇ ਆ, ਜਿੱਥੇ ਜਾਂਦੇ ਉੱਥੇ ਕਹਿੰਦੇ ਆ ਡਬਲ ਇੰਜਨ ਕੀ ਸਰਕਾਰ ਚਾਹੀਏ। ਹਰਿਆਣੇ 'ਚ ਵੀ ਬਣਾਤੀ ਸੀ ਪਿਛਲੇ 10 ਸਾਲ ਤੋਂ ਡਬਲ ਇੰਜਨ। ਆ ਦੋ ਡੇਢ ਕੁ ਮਹੀਨਾ ਪਹਿਲਾਂ ਇੱਕ ਇੰਜਨ ਖਰਾਬ ਹੋ ਗਿਆ ਖੱਟਰ, ਉਹਦੀ ਥਾਂ ਤੇ ਨਵਾਂ ਹੋਰ ਇੰਜਨ ਲਾਤਾ ਇੱਕ, ਉਹ ਵੀ ਕੋਲੇ ਵਾਲਾ ਹੀ ਹੈ। ਦੋਸਤੋ, ਦੇਸ਼ ਨੂੰ ਡਬਲ ਇੰਜਨ ਦੀ ਲੋੜ ਨਹੀਂ, ਦੇਸ਼ ਨੂੰ ਨਵੇਂ ਇੰਜਨ ਦੀ ਲੋੜ ਹੈ, ਨਵੇਂ ਇੰਜਨ ਦੀ। ਹੁਣ ਤਾਂ ਕੋਲੇ ਵਾਲੇ ਤੇ ਡੀਜ਼ਲ ਵਾਲੇ ਵੀ ਬੰਦ ਹੋ ਗਏ ਇੰਜਣ। ਤੁਹਾਡੇ ਤਾਂ ਜੰਕਸ਼ਨ ਪੈਂਦਾ, ਤੁਹਾਨੂੰ ਤਾਂ ਵੱਧ ਪਤਾ ਹੋਊ। ਇਧਰੋਂ ਬੁਢਲਾਡੇ ਕਨੀ ਆਉਂਦੀਆਂ ਨੇ, ਇਧਰੋਂ ਲੁਧਿਆਣੇ ਵੱਲੋਂ ਆਉਂਦੀ ਹੈ, ਸੁਨਾਮ ਵਾਲੇ ਪਾਸਿਓਂ। ਸੋ ਵੀਰੋ, ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਮਹੀਨਾ ਰਹਿ ਗਿਆ ਇੱਕ, ਬਸ ਮਹੀਨੇ ਤੋਂ ਵੀ ਘੱਟ ਰਹਿ ਗਿਆ ਹੁਣ ਤਾਂ। ਜੋ ਇਹਨਾਂ ਨੇ ਲੜਨਾ ਲੜੀ ਜਾਣ, ਤੁਸੀਂ ਆਪਦਾ ਮਨ ਫੈਸਲਾ ਕਰਕੇ ਬਹਿ ਜਾਓ। ਜੋ ਪੰਜਾਬ ਤੇ ਦਿੱਲੀ ਵਾਲਿਆਂ ਨੇ ਕੀਤਾ, ਜੇ ਦਿੱਲੀ ਦੇ ਵਿੱਚ ਸ਼ਾਨਦਾਰ ਸਰਕਾਰੀ ਸਕੂਲ ਬਣ ਸਕਦੇ ਨੇ, ਜੇ ਪੰਜਾਬ ਦੇ ਵਿੱਚ ਸ਼ਾਨਦਾਰ ਸਰਕਾਰੀ ਸਕੂਲ ਬਣ ਸਕਦੇ ਨੇ, ਤਾਂ ਹਰਿਆਣੇ 'ਚ ਕਿਉਂ ਨਹੀਂ? ਹਰਿਆਣੇ ਦੇ ਬੱਚਿਆਂ ਨੂੰ ਕਿਉਂ ਨਹੀਂ ਉਹ ਸਹੂਲਤ ਮਿਲ ਸਕਦੀ? ਜੇ ਦਿੱਲੀ ਦੇ ਵਿੱਚ ਬਿਜਲੀ ਫ੍ਰੀ ਮਿਲ ਸਕਦੀ ਹੈ, ਜੇ ਪੰਜਾਬ ਦੇ ਵਿੱਚ 90% ਘਰਾਂ ਨੂੰ 600 ਯੂਨਿਟ ਫ੍ਰੀ ਮਿਲ ਸਕਦੀ ਹੈ, 0% ਜ਼ੀਰੋ ਬਿੱਲ ਆਉਂਦਾ ਜੀ 90% ਘਰਾਂ ਨੂੰ। ਇੱਥੋਂ ਪੰਜਾਬ ਤੋਂ ਬਹੁਤ ਸਾਰੇ ਆਏ ਹੋਣਗੇ ਲੋਕ ਜਿਨ੍ਹਾਂ ਦੇ ਬਿੱਲ ਆਏ, ਦੱਸ ਦਿਓ ਬਿੱਲ ਆਉਂਦਾ। 1 ਜੁਲਾਈ ਤੋਂ ਕੀਤਾ, 1 ਜੁਲਾਈ ਤੋਂ 2 ਸਾਲ ਤੋਂ ਵੱਧ ਹੋ ਗਏ ਵੀਰੋ। ਫਿਰ ਹਰਿਆਣੇ 'ਚ ਕਿਉਂ ਨਹੀਂ ਹੋ ਸਕਦਾ ਇਹ? ਹਰਿਆਣੇ ਤੇ ਮੈਂ ਵਪਾਰੀਆਂ ਕੋਲੇ ਗਿਆ ਸੋਨੀਪਤ, ਉਹ ਕਹਿੰਦੇ ਜੀ 10 ਰੁਪਏ ਬਿਜਲੀ ਲੈਂਦੇ ਹਾਂ ਅਸੀਂ ਇੰਡਸਟਰੀ ਵਾਸਤੇ। ਮੈਂ ਕਿਹਾ ਹੈਰਾਨ ਆ ਯਾਰ, ਅਸੀਂ 5.5 ਰੁਪਏ, ਅਸੀਂ ਉਹ ਤੋਂ ਵੀ ਘਟਾਉਣ ਨੂੰ ਫਿਰਦੇ ਹਾਂ। ਕਹਿੰਦੇ ਕੀ ਕਰੀਏ ਜੀ? ਸੋਨੀਪਤ ਦੇ ਲੋਕ ਕਹਿੰਦੇ ਪਾਣੀਪਤ ਦੇ ਲੋਕ ਕਹਿੰਦੇ ਜੀ ਆਪਦੀਆਂ ਗੱਡੀਆਂ ਲੰਘਾਉਣ ਵਾਸਤੇ ਦੋ ਤਿੰਨ ਵਾਰੀ ਆਪ ਹੀ ਟੋਲ ਟੈਕਸ ਦੇਣਾ ਪੈਂਦਾ। ਇੱਧਰ ਨੂੰ ਜਾਂਦੇ ਹਾਂ ਤਾਂ ਟੋਲ ਟੈਕਸ ਹੈ, ਇੱਧਰ ਨੂੰ ਜਾਂਦੇ ਹਾਂ ਤਾਂ ਟੋਲ ਟੈਕਸ ਹੈ। ਮੈਂ ਕਿਹਾ ਵੀਰੋ, ਸ਼ਰਤ ਲਾ ਲਓ, ਉਹਨਾਂ ਟੋਲ ਟੈਕਸ ਵਾਲਿਆਂ ਦੇ ਐਗਰੀਮੈਂਟ ਚੈੱਕ ਕਰ ਲਓ, ਉਹ ਕਦੋਂ ਦੇ ਐਕਸਪਾਇਰ ਹੋ ਗਏ ਹੋਣੇ, ਐਵੇਂ ਵਧਾਈ ਜਾਂਦੇ ਆ ਪੈਸੇ ਲੈ ਕੇ। ਮੇਰੇ ਕੋਲੇ ਵੀ ਆਏ ਸੀ ਪੰਜਾਬ ਵਾਲੇ ਕਿ ਸਾਨੂੰ 311 ਦਿਨ ਵਧਾ ਦਿਓ, ਕੋਈ ਕਹਿੰਦਾ 425 ਦਿਨ ਵਧਾ ਦਿਓ। ਮੈਂ ਕਿਹਾ ਆਪਣਾ ਬੋਰੀ ਬਿਸਤਰਾ ਚੱਕੋ, ਬਹੁਤ ਚਿਰ ਪਹਿਲਾਂ ਵੱਧ ਲਾ ਲਿਆ। 16 ਟੋਲ ਪਲਾਜ਼ੇ ਪੰਜਾਬ 'ਚ ਬੰਦ ਕੀਤੇ ਨੇ, 16 ਟੋਲ ਪਲਾਜ਼ੇ ਬੰਦ ਕੀਤੇ ਨੇ। ਇੱਕ ਦਿਨ ਦਾ ਪੰਜਾਬੀਆਂ ਦਾ 61 ਲੱਖ ਰੁਪਈਆ ਬਚਦਾ, ਇੱਕ ਦਿਨ ਦਾ 61 ਲੱਖ ਰੁਪਈਆ ਕੱਲੇ ਟੋਲ ਟੈਕਸਾਂ ਦਾ ਬਚਦਾ ਜੀ। ਜੇ ਨੀਅਤ ਸਾਫ਼ ਹੋਵੇ ਸਭ ਕੁਝ ਹੋ ਸਕਦਾ, ਨੀਅਤ ਨਹੀਂ ਸਾਫ਼ ਹੈਗੀ। ਤੁਸੀਂ ਬਹੁਤ ਸਾਰੇ ਇਨੈਲੋ, ਕਨੈਲੋ, ਬਨੈਲੋ ਸਾਰਿਆਂ ਨੂੰ ਮੌਕਾ ਦੇ ਕੇ ਦੇਖ ਲਿਆ। ਇਧਰੋਂ ਸਾਡੇ ਵਾਲੇ ਨੇ ਅਕਾਲੀ, ਫਲਾਨੇ, ਧਮਕੇ, ਸਾਰਿਆਂ ਨੂੰ ਅਸੀਂ ਮੌਕਾ ਦੇ ਕੇ ਦੇਖ ਲਿਆ, ਕੁਛ ਨਹੀਂ ਬਣਿਆ ਇਹਨਾਂ, ਕਿਉਂਕਿ ਇਹਨਾਂ ਦੀ ਨੀਅਤ ਕਿੱਥੇ ਤੱਕ ਹੈ, ਇਹ ਜਨਤਾ ਬਾਰੇ ਤਾਂ ਸੋਚਦੇ ਹੀ ਨਹੀਂ। ਆਪਦੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇਦੋਂ ਅੱਗੇ ਨਹੀਂ ਜਾਂਦੇ, ਇਦੋਂ ਅੱਗੇ ਜਾਂਦੇ ਹੀ ਨਹੀਂ। ਸਾਰਾ ਕੁਝ ਆਪਣਿਆਂ ਨੂੰ। ਸੋ ਆਮ ਆਦਮੀ ਪਾਰਟੀ ਆ, ਅਰਵਿੰਦ ਕੇਜਰੀਵਾਲ ਹਰਿਆਣੇ ਦਾ ਪੁੱਤ ਹੈ, ਹਰਿਆਣੇ ਦੀ ਮਿੱਟੀ ਦਾ ਲਾਲ ਹੈ। ਹਿਸਾਰ ਦੇ ਨੇੜੇ ਸ਼ਿਵਾਨੀ ਪਿੰਡ ਹੈ, ਛੋਟੇ ਜਿਹੇ ਪਿੰਡ 'ਚ ਜੰਮਿਆ, IRS ਅਫਸਰ ਬਣ ਗਿਆ, ਇਨਕਮ ਟੈਕਸ ਦਾ ਕਮਿਸ਼ਨਰ ਬਣ ਗਿਆ, ਪਰ ਅਫਸਰੀ ਛੱਡਤੀ। ਕਹਿੰਦਾ ਕਮਿਸ਼ਨਰ ਬਣ ਕੇ ਨੌਕਰੀ ਕਰਕੇ ਗੱਲ ਨਹੀਂ ਬਣਨੀ, ਜਿੰਨਾ ਚਿਰ ਦੇਸ਼ ਨੂੰ ਇਹ ਸਿਉਂਕ ਵਾਂਗੂ ਲੱਗੇ ਹੋਏ ਜਿਹੜੇ ਰਾਜਨੀਤੀ ਵਾਲੇ ਭ੍ਰਿਸ਼ਟਾਚਾਰੀ ਲੀਡਰ ਨੇ, ਜਿੰਨਾ ਚਿਰ ਇਹਨਾਂ ਨੂੰ ਨਹੀਂ ਬਦਲਦੇ ਦੇਸ਼ ਬਦਲ ਨਹੀਂ ਸਕਦਾ। ਅਫਸਰੀ ਨੂੰ ਲੱਤ ਮਾਰ ਕੇ ਤੇ ਰਾਜਨੀਤੀ ਚ ਆ ਗਿਆ, ਦਿੱਲੀ ਦਾ ਮੁੱਖ ਮੰਤਰੀ ਬਣਿਆ ਦੋ ਵਾਰ, ਅੱਜ ਝੂਠੇ ਕੇਸ ਚ ਅੰਦਰ ਕਰ ਰੱਖਿਆ। ਕੋਈ ਗੱਲ ਨਹੀਂ, ਕਿੰਨਾ ਚਿਰ ਰੱਖ ਲੈਣਗੇ, ਕੱਲ ਨੂੰ ਪਰਸੋਂ ਨੂੰ ਬਾਹਰ ਆ ਜਾਣਾ। ਮਨੀਸ਼ ਸਿਸੋਦੀਆ ਆ ਗਿਆ, ਸੰਜੇ ਸਿੰਘ ਆ ਗਿਆ, ਸਾਡੇ ਲੀਡਰ ਹਾਰ, ਕਿਉਂਕਿ ਕੋਈ ਹੈ ਹੀ ਨਹੀਂ, ਸਬੂਤ ਹੀ ਨਹੀਂ ਇਹਨਾਂ ਕੋਲੇ ਕੋਈ। ਬਸ ਅੰਦਰ ਰੱਖਣੇ ਨੇ, ਵੋਟਾਂ ਵੇਲੇ ਪ੍ਰਚਾਰ ਨਾ ਕਰ ਲੈਣ, ਆ ਨਾ ਕਰ ਲੈਣ, ਉਹ ਨਾ ਕਰਨ, ਆ ਕਰਨ। ਨਾਲੇ ਮੈਂ ਕਿਹਾ ਕੇਜਰੀਵਾਲ ਤਾਂ ਚਲੋ ਅੰਦਰ ਕਰਤਾ, ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ, ਕੇਜਰੀਵਾਲ ਇੱਕ ਸੋਚ ਦਾ ਨਾਮ ਹੈ। ਬੰਦੇ ਨੂੰ ਤਾਂ ਫੜ ਕੇ ਅੰਦਰ ਕਰ ਦੋਗੇ, ਪਰ ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ? ਆ ਜਿੰਨੇ ਕੇਜਰੀਵਾਲ ਦੀ ਸੋਚ ਵਾਲੇ ਬੈਠੇ ਹੋ ਤੁਸੀਂ, ਤੁਹਾਨੂੰ ਕਿੱਥੇ ਕਿਹੜੀਆਂ ਜੇਲ੍ਹਾਂ 'ਚ ਇਹ ਫੜਨਗੇ, ਕਿਹੜੀਆਂ ਗ੍ਰਿਫਤਾਰੀਆਂ ਪਾਉਣਗੇ ਤੁਹਾਡੇ ਤੇ?
ਬਸ ਡਰਦੇ ਨੇ ਇਸ ਗੱਲੋਂ ਕਿਉਂਕਿ ਭਾਜਪਾ ਦਾ ਸੂਪੜਾ ਸਾਫ਼ ਹੋਣ ਲੱਗਿਆ ਹੁਣ ਇੱਥੋਂ ਹਰਿਆਣੇ ਚੋਂ। ਡਰੀ ਜਾਂਦੇ ਆ ਹੁਣ। ਕਦੇ ਕਹਿੰਦੇ 2 ਤਰੀਕ ਵਧਾ ਕੇ ਦੇਖ ਲਈਏ, 3-4 ਦਿਨ ਵਧਾ ਕੇ ਦੇਖ ਲਈਏ। ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਵੀਰੋ। ਕੁੜੀ ਦਾ ਸੁਭਾਅ ਜਿਹਾ ਜਿਹਾ ਹੁੰਦਾ, ਨੰਦਾਂ ਵਾਲੀ ਸਿੱਖਿਆ ਨਾਲ ਬਦਲਦਾ ਨਹੀਂ ਹੈਗਾ। ਚਾਹੇ 1 ਤਰੀਕ ਨੂੰ ਪਵਾ ਲਓ, ਚਾਹੇ 5 ਤਰੀਕ ਨੂੰ ਪਵਾ ਲਓ, ਹਾਰਨਾ ਹੀ ਹਾਰਨਾ। ਬੀਜੇਪੀ ਦਾ ਸੂਪੜਾ ਸਾਫ਼ ਹੋਣੇ ਹੋਣਾ ਇੱਥੇ।
ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਵੱਲੋਂ ਮੰਤਰੀ ਹਰਜੋਤ ਬੈਂਸ ਤੇ ਗੰਭੀਰ ਇਲਜ਼ਾਮ ਲਗਾਏ ਗਏ ਹਨ। ਉਹਨਾਂ ਨੇ ਕਿਹਾ ਕਿ ਬੈਂਸ ਖਿਲਾਫ 100 ਕਰੋੜ ਰੁਪਏ ਦੇ ਸਾਈਬਰ ਘਪਲੇ 'ਚ ਸ਼ਮੂਲੀਅਤ ਹੋਣ ਦੇ ਇਲਜ਼ਾਮ ਲਗਾਉਂਦੇ ਹੋਏ ਉਹਨਾਂ ਕਿਹਾ ਕਿ ਇਹ ਪੈਸਾ ਚੋਣਾਂ ਦੌਰਾਨ ਵਰਤਿਆ ਗਿਆ। ਉਹਨਾਂ ਨੇ ਅੱਗੇ ਕਿਹਾ ਕਿ ਮੁੱਖ ਮੰਤਰੀ ਮਾਨ ਬੈਂਸ ਨੂੰ ਮੰਤਰੀ ਦੇ ਅਹੁਦੇ ਤੋਂ ਹਟਾ ਕੇ ਨਿਰਪੱਖ ਜਾਂਚ ਕਰਵਾਉਣ। ਇਸ ਦੇ ਨਾਲ ਹੀ ਜੋਤੀ ਯਾਦਵ ਨੂੰ ਵੀ ਕੇਸ ਦੀ ਜਾਂਚ ਦੌਰਾਨ ਲਾਈਨ ਹਾਜ਼ਰ ਕਰਨ ਦੀ ਮੰਗ ਕਰਦੇ ਹੋਏ ਮਾਮਲੇ ਦੀ ਨਿਆਂਇਕ ਜਾਂਚ ਦੀ ਵੀ ਮੰਗ ਕੀਤੀ।
ਇੱਕ serving police inspector, lady inspector, ਉਹਨਾਂ ਨੇ ਪਿਛਲੇ ਦਿਨੀ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਮਿਲ ਕੇ ਆਹ ਕੰਪਲੇਂਟ ਦਿੱਤੀ ਆ 6-7 ਸਫੇ ਦੀ। ਇਹਦੇ 'ਚ ਬਹੁਤ ਗੰਭੀਰ ਇਲਜ਼ਾਮ ਨੇ 100 ਕਰੋੜ ਰੁਪਏ ਸਾਈਬਰ ਮਾਫੀਆ ਜੋ ਆਪਰੇਟ ਕਰਦਾ ਸੀ ਮੋਹਾਲੀ ਤੋਂ, ਜਿਨ੍ਹਾਂ ਸਾਰਿਆਂ ਦਾ ਪਿਛੋਕੜ ਨੰਗਲ ਕਨਸਟੀਟੂਐਂਸੀ ਅਨੰਦਪੁਰ ਸਾਹਿਬ, ਜਿੱਥੋਂ ਹਰਜੋਤ ਬੈਂਸ ਮਿਨਿਸਟਰ ਹੈ, ਐਮਐਲਏ ਹੈ। ਇਹ ਸਾਰੀਆਂ ਜਿਹੜੀਆਂ ਤੰਦਾਂ ਨੇ, ਤਾਰਾਂ ਨੇ 100 ਕਰੋੜ ਘੁਟਾਲੇ ਦੀਆਂ, ਇਸ ਕੰਪਲੇਂਟ ਮੁਤਾਬਕ ਉਸ ਤਾਕਤਵਰ ਪੋਲੀਟੀਕਲ ਪੁਲਿਸ ਨੈਕਸਸ, ਕਿਉਂਕਿ ਹਰਜੋਤ ਬੈਂਸ ਦੀ ਜਿਹੜੀ ਧਰਮ ਪਤਨੀ ਆ ਉਹ ਬੀਬੀ ਜੋਤੀ ਯਾਦਵ ਆਈਪੀਐਸ ਅਫਸਰ, ਉਹ ਮੋਹਾਲੀ ਜ਼ਿਲ੍ਹੇ 'ਚ ਹੀ ਪੋਸਟਡ ਹੈ। ਤੋ ਕਹਾਣੀ ਇਸ ਤਰ੍ਹਾਂ ਹੁੰਦੀ ਆ ਕਿ ਇਹ ਜਿਹੜੀ inspector lady cyber crime Mohali ਦੀ ਇੰਚਾਰਜ ਸੀ, ਇਹਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਰੈਜ਼ੀਡੈਂਸ਼ੀਅਲ ਕੋਠੀ ਦੇ ਵਿੱਚ ਉਹਦੀ ਬੇਸਮੈਂਟ ਦੇ ਵਿੱਚ ਕਾਲ ਸੈਂਟਰ ਚਲਾਇਆ ਜਾ ਰਿਹਾ ਵਾ ਔਰ ਕਾਲ ਸੈਂਟਰ ਚਲਾਉਣ ਵਾਲੇ ਵਿਜੇ ਰਾਜ ਕਪੂਰੀਆ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਪ੍ਰੋਬੇਬਲੀ ਵਾਈਫ ਅਤੇ ਸਾਰੀ ਫੈਮਿਲੀ ਇੱਕ ਕੋਠੀ ਦੇ ਬੇਸਮੈਂਟ ਚੋਂ ਕਾਲ ਸੈਂਟਰ ਚਲਾ ਰਿਹਾ ਸੀਗਾ, ਜਿਹੜਾ ਕਿ ਇਨ ਇਟਸੈਲਫ ਗੈਰ ਕਾਨੂੰਨੀ ਆ, ਕਿਉਂਕਿ ਕੋਈ ਵੀ ਜਿਹੜਾ IT the business ਹੈ, IT park ਬਣਿਆ ਮੋਹਾਲੀ ਦੇ ਵਿੱਚ, IT ਦੇ ਸਪੈਸ਼ਲਾਈਜ਼ਡ ਜ਼ੋਨਸ ਬਣੇ ਨੇ, ਉੱਥੋਂ ਤੁਸੀਂ ਆਪਰੇਟ ਕਰ ਸਕਦੇ, ਕਿਉਂਕਿ ਇੱਕ ਸ਼ੇਡੀ ਬਿਜ਼ਨਸ ਸੀਗਾ। ਉਹ ਕਾਲ ਸੈਂਟਰ ਕੋਠੀ ਇੱਕ ਕਨਾਲ ਦੀ ਕੋਠੀ ਸੀ, ਉਹਦੀ ਬੇਸਮੈਂਟ ਵਿੱਚ ਇਹ ਜਿਹੜਾ ਕਾਲ ਸੈਂਟਰ ਸੀਗਾ ਇਹ ਚਲਾਇਆ ਜਾ ਰਿਹਾ ਸੀਗਾ। ਔਰ ਇੱਥੇ ਵਰਣਨਯੋਗ ਹੈ ਕਿ ਇਹ ਜਿਹੜਾ ਕਾਲ ਸੈਂਟਰ ਚੱਲ ਰਿਹਾ ਸੀਗਾ, ਇਹਦੇ ਜਿਹੜੀ ਕਲਾਇੰਟੇਜ ਸੀਗੀ ਉਹ ਸਾਰੀ ਨਾਰਥ ਅਮਰੀਕਾ ਦੀ ਆ ਔਰ ਜਿਹੜੇ ਇਹਦੇ ਬਣੇ ਅਕਾਊਂਟਸ ਬਣੇ ਜਾਂ ਜਿਹੜੇ ਇਹਦਾ ਕੀ ਕਹਿੰਦੇ ਪੇਮੈਂਟ ਗੇਟਵੇ ਬਣਿਆ, ਉਹ ਸਾਰਾ ਵਿਦੇਸ਼ਾਂ ਵਿੱਚ ਸੀਗਾ। ਸੋ ਇਸ ਇੰਸਪੈਕਟਰ ਨੇ ਜਦੋਂ ਰੇਡ ਕਰਕੇ ਸਾਰਾ ਪ੍ਰੈਮਿਸਿਸ ਚੈੱਕ ਕੀਤਾ ਤਾਂ ਉਹ ਤੋਂ ਬਾਅਦ FIR ਦਰਜ ਹੁੰਦੀ ਆ। FIR number ਇਸ ਕੰਪਲੇਂਟ 'ਚ ਲਿਖਿਆ ਹੋਇਆ, ਤੁਸੀਂ ਸਾਰੇ ਦੇਖ ਸਕਦੇ ਹੋ। ਪਰਚਾ ਦਰਜ ਕੀਤਾ ਗਿਆ FIR number 9 2024 the under section 420, 120B and 66 IT Act। ਇਸ FIR ਦੇ ਮੁਤਾਬਕ ਜਿੰਨਾ ਪੈਸਾ ਇਸ ਕਾਲ ਸੈਂਟਰ ਦਾ ਸੀਗਾ, it was being siphoned off onto illegal foreign shores, illegal bank accounts. ਇਸ ਇੰਸਪੈਕਟਰ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਅਕਾਊਂਟ ਜਿਹੜਾ ਇਹਨਾਂ ਦਾ ਉੱਥੇ ਆਪਰੇਟ ਕਰਦਾ ਸੀ, ਇਲੀਗਲ ਅਕਾਊਂਟਸ ਖੁਲਾਉਂਦਾ ਸੀਗਾ, ਇਹਨਾਂ ਦਾ ਇੱਕ ਸਾਥੀ ਸੀ ਕੈਨੇਡਾ ਦਾ ਰਹਿਣ ਵਾਲਾ ਮਿਸਟਰ ਜੌਨ। ਲੇਕਿਨ ਮੋਸਟਲੀ ਜਿਹੜੇ ਅਕਾਊਂਟਸ ਖੁੱਲੇ ਸੀਗੇ, ਉਹ ਅਮਰੀਕਾ ਵਿੱਚ ਖੁੱਲੇ ਨੇ ਔਰ ਅਮਰੀਕਾ ਦਾ ਫਲੋਰੀਡਾ ਸ਼ਹਿਰ ਜਿਹੜਾ, ਉੱਥੇ ਵਿੱਚ ਖੁੱਲੇ ਨੇ। ਇਹਦਾ ਸਿੱਧਾ ਸਿੱਧਾ ਸਾਦੇ ਸ਼ਬਦਾਂ 'ਚ ਮਤਲਬ ਇਹ ਸੀਗਾ ਕਿ ਕਾਲ ਸੈਂਟਰ ਮੋਹਾਲੀ 'ਚ ਆ, ਜਿੰਨਾ ਪੈਸਾ ਬਿਜ਼ਨਸ ਟ੍ਰੇਡ ਔਨ ਹੋ ਰਿਹਾ ਸੀਗਾ, ਉਹ ਸਾਰਾ ਪੈਸਾ was being sent to offshore accounts, illegal accounts, and ultimately that money would come back into hawala accounts. ਸੋ ਜਿਹਨੂੰ ਕਹਿੰਦੇ ਅਸਲੀ ਮਨੀ ਲਾਂਡਰਿੰਗ, ਜਿਹੜਾ PMLA ਤੇ ED ਦਾ ਮੁਕੱਦਮਾ ਬਣਦਾ ਵਾ, ਉਹ ਇਸ ਤਰ੍ਹਾਂ ਦੀਆਂ ਇਕਨੋਮਿਕ ਆਫੈਂਡਰਸ ਦੇ ਉੱਤੇ ਬਣਦਾ ਵਾ। ਇਹ ਬੰਦੇ ਅਰੈਸਟ ਹੋ ਗਏ। ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ 5-4 ਮਹੀਨੇ ਜੇਲ੍ਹ ਵਿੱਚ ਰੱਖਿਆ ਗਿਆ। ਔਰ ਇਸ ਕੰਪਲੇਂਟ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਉਹਨੇ ਕਹੀ ਆ, ਜਿੱਥੇ ਹੋਰ ਫੈਕਟਸ ਨੇ, ਉਹਨੇ ਇਹ ਕਿਹਾ ਕਿਉਂਕਿ ਵਿਜੇ ਰਾਜ ਕਪੂਰੀਆ, ਉਹਦਾ ਸਾਰਾ ਪਰਿਵਾਰ ਨੰਗਲ ਦਾ ਰਹਿਣ ਵਾਲਾ, ਉਹਦੇ 'ਚ ਇੱਕ ਲੇਡੀ ਐਡਵੋਕੇਟ ਇਨਵੋਲਵਡ ਆ, ਸ਼ਾਇਦ ਉਹਦਾ ਨਾਮ ਹੈਗਾ ਪਲਕ, ਮੈਡਮ ਮਿਸ ਪਲਕ ਦੇਵ। ਉਹ ਜਿਹੜੀ ਹੈਗੀ, ਉਹ ਵੀ ਇੱਕ ਇਸ ਕਾਲ ਸੈਂਟਰ ਨੂੰ ਬਿਹਾਈਂਡ ਦਾ ਸੀਨਸ ਆਪਰੇਟ ਕਰ ਰਹੇ ਸੀ। ਮੈਂ ਜੋ ਕੁਝ ਕੋਟ ਕਰ ਰਿਹਾ, ਮੈਂ ਇੰਸਪੈਕਟਰ ਅਮਨਜੋਤ ਕੌਰ ਦੀ ਕੰਪਲੇਂਟ ਦੇ ਤੱਥਾਂ ਨੂੰ ਕੋਟ ਕਰ ਰਿਹਾ, ਮੈਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਿਹਾ। ਉਸਨੇ ਕਿਹਾ ਕਿ ਜਦੋਂ ਅਸੀਂ ਰੇਡ ਕੀਤਾ ਪ੍ਰੈਮਿਸਿਸ ਤੇ ਜਿਹੜੇ ਆਨਲਾਈਨ ਸਰਵਰ ਸੀਗੇ ਸਾਰੇ ਆ, ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ, ਇਹਦੀ ਵਾਈਫ ਸੀ ਆਪਣੇ ਵਿਜੇ ਰਾਜ ਕਪੂਰੀਆ ਦੀ, ਔਰ ਜਿਹੜੀ ਇਹ ਲੇਡੀ ਐਡਵੋਕੇਟ ਜਿਹੜੀ ਉਹ ਕਹਿ ਰਹੀ ਹੈਗੀ, ਇਹਨਾਂ ਨੇ ਸਰਵਰਸ ਆਫ ਕਰ ਦਿੱਤੇ ਉਹ ਤੋਂ ਬਾਅਦ, ਔਰ ਉਹਦੇ ਸਰਵਰਸ ਦਾ ਜਿਹੜਾ ਪਾਸਵਰਡਸ ਹੁੰਦੇ ਨੇ, ਆਈਡੀਜ਼ ਹੁੰਦੀਆਂ ਨੇ, ਉਹ ਇਹਨਾਂ ਨੇ ਪੁਲਿਸ ਨੂੰ ਦਿੱਤੀਆਂ ਨਹੀਂ, ਕਿਉਂਕਿ ਵਿਜੇ ਰਾਜ ਕਪੂਰੀਆ ਇੱਕ ਮਾਸਟਰਮਾਈਂਡ ਸੀਗਾ, ਇੱਕ ਮਾਸਟਰਮਾਈਂਡ ਹੈ, is a, what should I say, artificial intelligence ਵਗੈਰਾ ਦਾ ਮਾਹਰ ਹੈ IT ਦਾ। ਇਸ ਕਰਕੇ ਉਹ ਸਾਰਾ ਕੁਝ ਜਿਹੜਾ ਸੀਗਾ, ਉਹ ਪੈਂਡਿੰਗ ਰਹਿ ਗਿਆ। ਹੁਣ ਕੁਐਸਚਨ ਹੈ ਕਿ ਇਹ ਸਾਰੇ 100 ਕਰੋੜ ਦੇ ਘੁਟਾਲੇ ਦਾ ਪੈਸਾ ਕਿੱਥੇ ਆਇਆ? ਆਫਸ਼ੋਰ ਅਕਾਊਂਟਸ ਤੋਂ ਘੁੰਮ ਕੇ ਹਵਾਲੇ ਰਾਹੀਂ ਇੰਡੀਆ ਵਿੱਚ ਕਿੱਥੇ ਆਇਆ? ਕਿਹਨਾਂ ਕਿਹਨਾਂ ਦੇ ਕੋਲ ਗਿਆ? ਕਿਉਂਕਿ ਇਹਦੇ ਵਿੱਚ ਬਹੁਤ ਸੀਰੀਅਸ ਐਲੀਗੇਸ਼ਨ ਇੱਕ ਲਾਈ ਉਹਨੇ ਕਿ ਇਸੇ ਹੀ ਡੀਜੀਪੀ ਦੀ ਕੰਪਲੇਂਟ ਵਿੱਚ ਕਿ ਇਹਦੇ ਚੋਂ ਜਿਹੜਾ ਇਹ ਵਿਜੇ ਰਾਜ ਕਪੂਰੀਆ ਵਗੈਰਾ ਨੇ, ਇਹ Harjot Bains ਨੂੰ ਇਲੈਕਸ਼ਨ ਫੰਡ ਦਿੰਦੇ ਸੀਗੇ। Now this is a very very serious allegation. ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਮੇਰੇ ਤੇ ਜਿਹੜਾ ਪੀਐਮਐਲਏ ਦਾ ਕੇਸ ਬਣਾਇਆ ਜਾਂ ਜੋ ਕੁਝ ਮੇਰੇ ਤੇ ਐਨਡੀਪੀਐਸ ਦਾ ਕੇਸ ਬਣਾਇਆ, ਉਹਦੇ 'ਚ ਇੱਕ ਇੰਪੋਰਟੈਂਟ ਐਲੀਗੇਸ਼ਨ ਇਹ ਲਾਈ ਕਿ ਜੀ ਇਹ ਜਿਹੜੇ ਬੰਦੇ ਡਰੱਗ ਦਾ ਕੰਮ ਕਰਦੇ ਸੀਗੇ, ਇਹ ਚੋਣਾਂ ਵਾਸਤੇ ਫੰਡਿੰਗ ਜਿਹੜੀ ਸੀਗੀ ਸੁਖਪਾਲ ਸਿੰਘ ਖਹਿਰਾ ਨੂੰ ਕਰਦੇ ਸੀਗੇ। ਮੇਅਰਲੀ, ਕਿਤੇ ਸਾਬਤ ਨਹੀਂ ਹੋਇਆ ਕਿ ਕਿਹੜੇ ਅਕਾਊਂਟ 'ਚ ਪੈਸੇ ਗਏ ਨੇ, ਮੇਅਰਲੀ ਐਲੀਗੇਸ਼ਨਸ ਉੱਤੇ ਮੈਨੂੰ ਅਰੈਸਟ ਕੀਤਾ ਗਿਆ। ਸਿਮਿਲਰਲੀ ਬਿਕਰਮ ਮਜੀਠੀਆ ਦਾ ਕੇਸ ਜਿਹੜਾ, ਅਗਰ ਤੁਸੀਂ ਗੌਰ ਨਾਲ ਪੜੋਗੇ, ਉਹਦੇ ਵਿੱਚ ਕੀ ਸੀਗਾ ਕਿ ਜਿਹੜੇ ਕੋਈ ਡਰੱਗ ਕਾਰਟਲ ਨਾਲ ਇਨਵੋਲਵਡ ਬੰਦੇ ਸੀਗੇ, ਉਹਨਾਂ ਨੇ ਇਲਜ਼ਾਮ, ਉਹ ਇਹਦੀ ਚਾਰਜ ਸ਼ੀਟ ਇਲਜ਼ਾਮ ਇਹ ਲਾਇਆ ਗਿਆ ਪੁਲਿਸ ਵੱਲੋਂ ਕਿ ਉਹ ਬੰਦੇ ਜਿਹੜੇ ਸੀਗੇ ਉਹ ਬਿਕਰਮ ਮਜੀਠੀਆ ਨੂੰ ਇਲੈਕਸ਼ਨ ਫੰਡਿੰਗ ਦਾ ਪੈਸਾ ਦਿੰਦੇ, and he was also arrested and stayed in jail for 5-6 months. ਤੋ ਇਹ ਬਹੁਤ ਸੀਰੀਅਸ ਇਸ਼ੂ ਆ। ਭਗਵੰਤ ਮਾਨ ਨੂੰ ਇਹ ਚਾਹੀਦਾ ਵਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹਦੀ ਇੱਕ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਹੋਣੀ ਚਾਹੀਦੀ। ਵੈਸੇ ਤਾਂ ਮੈਂ ਅੱਗੇ ਆਉਣ ਲੱਗਿਆ, ਇਹ ਪੰਜਾਬ ਪੁਲਿਸ ਨਹੀਂ ਕਰ ਪਾਵੇਗੀ ਕਿਉਂਕਿ ਪੰਜਾਬ ਪੁਲਿਸ ਅਲਟੀਮੇਟਲੀ ਇੱਕ ਟੂਲ ਹੈ ਪੰਜਾਬ ਸਰਕਾਰ ਦੇ ਹੱਥ ਵਿੱਚ ਔਰ ਹਰਜੋਤ ਬੈਂਸ ਉਸ ਦਾ ਮਿਨਿਸਟਰ ਹੈ ਔਰ ਹਰਜੋਤ ਬੈਂਸ ਦੀ ਜਿਹੜੀ ਵਾਈਫ ਹੈ, ਉਸੇ ਜ਼ਿਲ੍ਹੇ ਮੋਹਾਲੀ ਵਿੱਚ ਪੋਸਟਡ ਹੈ। ਤਾਂ ਜਦੋਂ ਇਹ ਜਿਹੜਾ ਮਾਮਲਾ ਜਦੋਂ ਉਜਾਗਰ ਹੋਇਆ ਤਾਂ ਅਮਨਜੋਤ ਕੌਰ ਦੀ ਇੰਸਪੈਕਟਰ ਦੀ ਉਹ ਸਾਈਬਰ ਕ੍ਰਾਈਮ ਮੋਹਾਲੀ ਚੋਂ ਟ੍ਰਾਂਸਫਰ ਕਰ ਦਿੱਤੀ ਗਈ, ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਇਨਵੈਸਟੀਗੇਸ਼ਨ ਪਹਿਲਾਂ ਇੱਕ ਕੋਈ ਡੀਐਸਪੀ ਹਰਪ੍ਰੀਤ ਸਿੰਘ ਛਿੱਤਰਾ, ਉਹਨਾਂ ਕੋਲ ਗਈ। ਅਲਟੀਮੇਟਲੀ ਤਿੰਨ ਮੈਂਬਰਾਂ ਦੀ ਐਸਆਈਟੀ ਟੀਮ ਬਣਾ ਦਿੱਤੀ ਗਈ ਇਸ ਇਨਵੈਸਟੀਗੇਸ਼ਨ ਵਾਸਤੇ। ਤੇ ਤੁਸੀਂ ਹੈਰਾਨ ਹੋਵੋਗੇ ਕਿ ਟੀਮ ਦਾ ਹੈੱਡ ਕੌਣ ਬਣਿਆ? ਜਿਹੜੀ ਸ਼੍ਰੀਮਤੀ ਜੋਤੀ ਯਾਦਵ ਆਈਪੀਐਸ, ਹਰਜੋਤ ਬੈਂਸ ਦੀ ਬੀਬੀ ਘਰ ਵਾਲੀ ਆ, ਉਹੀ ਇਸ ਐਸਆਈਟੀ ਦੀ ਹੈੱਡ ਬਣ ਗਈ। ਔਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਕੀ ਐਲੀਗੇਸ਼ਨ ਲਾਈ ਇੱਕ ਹੋਰ ਬੜੀ ਸੀਰੀਅਸ? ਉਹ ਕਹਿੰਦੀ ਕਿ ਮੈਨੂੰ ਇੱਕ ਦਿਨ ਜਦੋਂ ਇਹ ਸਾਰਾ ਮਾਮਲਾ ਐਫਆਈਆਰ ਵਗੈਰਾ ਦਰਜ ਹੋਈ ਤਾਂ ਮੈਨੂੰ WhatsApp ਦੇ ਉੱਤੇ ਮੈਸੇਜ ਆਇਆ ਜੋਤੀ ਯਾਦਵ ਦਾ ਕਿ ਇਹ ਸਾਰੀਆਂ ਡਿਟੇਲਸ ਜਿਹੜੀਆਂ ਕੇਸ ਦੀਆਂ, ਇਹ ਮੈਨੂੰ ਭੇਜੋ। ਉਸਨੇ ਜਦੋਂ WhatsApp ਤੇ ਸਾਰੀ ਡਿਟੇਲਸ ਮੰਗਵਾ ਲੀਆਂ ਤੇ ਫਿਰ ਇਹਨੂੰ ਸਮਨ ਕਰਕੇ ਕਿਹਾ ਕਿ kindly please stay away from this case, ਕਿ ਇਸ ਕੇਸ ਤੋਂ ਦੂਰ ਰਹੋ, ਇਸ ਕੇਸ ਵਿੱਚ ਦਖਲ ਅੰਦਾਜ਼ੀ ਦੇਣ ਦੇ। ਸੋ ਕੀ ਕਹਿੰਦੇ ਹੁੰਦੇ ਕਿ ਜਿਹੜਾ ਐਸਆਈਟੀ ਦਾ ਹੈੱਡ ਬਣ ਗਿਆ ਅਲਟੀਮੇਟਲੀ ਬਾਅਦ ਵਿੱਚ, ਉਦੋਂ ਹੈੱਡ ਵੀ ਨਹੀਂ ਸੀਗੀ ਉਹ। ਉਹ as a routine SP headquarter ਵਗੈਰਾ, she couldn't interfere in the cyber crime investigations, but because ਉਹ ਮਿਨਿਸਟਰ ਦੀ ਵਾਈਫ ਆ and she wields immense influence political, ਉਹਨੇ ਇਹਨੂੰ ਬੁਲਾ ਕੇ ਇਹ ਕਿਹਾ ਕਿ ਇਸ ਕੇਸ ਤੋਂ ਤੂੰ ਪਰੇ ਰਹਿਣਾ ਵਾ। ਇੱਕ ਐਂਗਲ ਇੱਥੇ ਹੋਰ ਆਉਂਦਾ ਵਾ ਕਿ ਜਿਹੜਾ ਇਹ ਪਲਕ ਦੇਵ ਜਿਹੜੀ ਐਡਵੋਕੇਟ ਹੈ ਲੜਕੀ, ਉਹ ਵੀ ਇਹਨਾਂ ਦੀ ਇਸ ਵਿਜੇ ਰਾਜ ਕਪੂਰੀਆ ਦੇ ਪਰਿਵਾਰ ਦੀ ਇੱਕ ਕਿਸਮ ਦੀ ਮੈਂਬਰ ਆ। ਅਮਨਜੋਤ ਇੰਸਪੈਕਟਰ ਦੇ ਕਹਿਣ ਮੁਤਾਬਕ ਕਿ ਜਿਹੜਾ ਪਾਸਵਰਡ, ਆਈਡੀਜ਼ ਵਗੈਰਾ ਸੀਗਾ, ਇਹ ਵੀ ਪਿੱਛੋਂ ਕੰਟਰੋਲ ਕਰਦੀ ਸੀ। ਅਸੀਂ ਇਹਨੂੰ ਸਮਨ ਕੀਤਾ ਦੋ ਤਿੰਨ ਵਾਰੀ ਪਲਕ ਦੇਵ ਐਡਵੋਕੇਟ ਨੂੰ, but she failed to appear. She did not appear and instead she started making complaints against this whistleblower inspector Amanjot Kaur.
ਉਹਨੇ ਪਹਿਲਾਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ। ਵਿਜੀਲੈਂਸ ਨੇ ਉਹਦੀ ਕੰਪਲੇਂਟ ਦੀ ਕੋਗਨੀਜੈਂਸ ਲੈ ਕੇ ਇਨਕੁਆਇਰੀ ਕੀਤੀ ਤੇ ਕਲੀਨ ਚਿੱਟ ਦੇ ਦਿੱਤੀ ਅਮਨਜੋਤ ਕੌਰ ਇੰਸਪੈਕਟਰ, ਜਿਹੜੀ ਕਿ FIR ਦਰਜ ਕਰਨ ਵਾਲੀ ਇਨਵੈਸਟੀਗੇਟਿੰਗ ਆਫਸਰ ਆ। ਇੱਥੇ ਜਦੋਂ ਉਹਦੀ ਗੱਲ ਨਾ ਹੋਈ ਤਾਂ ਫਿਰ then she approached one judicial officer. ਮੈਂ ਉਹਦਾ ਨਾਮ ਨਹੀਂ ਲੈਣਾ, ਕੰਪਲੇਂਟ ਵਿੱਚ ਉਹਦਾ ਨਾਮ ਦਰਜ ਹੈਗਾ ਉਸ ਜੁਡੀਸ਼ੀਅਲ ਆਫਸਰ ਦਾ। ਉਸ ਜੁਡੀਸ਼ੀਅਲ ਆਫਸਰ ਦੇ ਕੋਲ ਜਾ ਕੇ ਕੋਰਟ 'ਚ ਇੱਕ ਸੈਕਸ਼ਨ ਹੈਗਾ 156, ਉਹਦੇ 'ਚ ਜਾ ਕੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਔਰ FIR ਦੇ ਹੁਕਮ ਉਲਟਾ ਅਮਨਜੋਤ ਕੌਰ, ਜਿਹੜੀ ਵਿਸਲ ਬਲੋਅਰ ਸੀ ਇਸ ਕੇਸ ਵਿੱਚ, ਉਹਦੇ ਤੇ FIR ਦੇ ਹੁਕਮ ਸੁਣਾ ਦਿੱਤੇ। ਅਮਨਜੋਤ ਕੌਰ ਨੇ ਤੁਰੰਤ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਪੰਜਾਬ ਹਰਿਆਣਾ, ਤੇ ਉਹਨੂੰ ਉਸ ਜਿਹੜੀ FIR ਦੇ ਹੁਕਮ ਹੋਏ ਸੀ, FIR ਨਹੀਂ ਸੀ ਹੋਈ, ਉਹਨਾਂ ਨੇ ਉਹਨਾਂ ਹੁਕਮਾਂ ਨੂੰ ਜਿਹੜੀ ਜੁਡੀਸ਼ੀਅਲ ਆਫਸਰ ਨੇ ਮੋਹਾਲੀ ਵਾਲੇ ਨੇ ਪਾਸ ਕੀਤੇ ਸੀਗੇ, ਉਹਨਾਂ ਹੁਕਮਾਂ ਤੇ ਉੱਤੇ ਰੋਕ ਲਾ ਦਿੱਤੀ ਹਾਈ ਕੋਰਟ ਨੇ। ਉਹ ਉੱਥੋਂ ਸਮਝ ਲਓ ਕਿ ਇੱਕ ਕਿਸਮ ਦੀ ਬਚ ਗਈ। ਪਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਫਿਰ ਅੱਗੇ ਜ਼ਿਕਰ ਕੀਤਾ ਕਿ ਜਿਹੜੇ ਜੁਡੀਸ਼ੀਅਲ ਆਫਸਰ ਨੇ ਇਹਦੇ ਖਿਲਾਫ FIR ਦੇ ਹੁਕਮ ਦਿੱਤੇ ਸੀ ਅਮਨਜੋਤ ਕੌਰ ਵਿਸਲ ਬਲੋਅਰ ਦੇ ਖਿਲਾਫ, ਉਹਨੇ ਕਿਹਾ ਕਿ ਜਿਹੜੀ ਪਲਕ ਦੇਵ ਐਡਵੋਕੇਟ ਹੈ, ਇਹਨੇ ਇੱਕ ਆਨਲਾਈਨ ਬਿਡਿੰਗ ਕੋਈ ਜਿੱਦਾਂ ਬੈਂਕ ਦੀਆਂ ਪ੍ਰਾਪਰਟੀਆਂ DRAT ਵਗੈਰਾ ਜਿਹੜੀਆਂ ਰੁਕੀਆਂ ਹੁੰਦੀਆਂ, ਜਿਹੜੀਆਂ ਅਲਟੀਮੇਟਲੀ ਬੈਂਕਾਂ ਨੇ ਸੀਜ਼ ਕੀਤੀਆਂ ਹੁੰਦੀਆਂ, ਉਹਨਾਂ ਦੀ ਇੱਕ ਆਨਲਾਈਨ ਆਕਸ਼ਨ ਹੋਈ ਆ ਔਰ ਉਸ ਆਨਲਾਈਨ ਆਕਸ਼ਨ ਦੇ ਵਿੱਚ ਉਹ ਇਹ ਜਿਹੜਾ ਜੁਡੀਸ਼ੀਅਲ ਆਫਸਰ ਸੀਗਾ, ਇਸ ਨੂੰ ਜਿਹੜੀ ਸੀਗੀ ਉਹ ਕੋਠੀ ਜਿਹੜੀ ਸੀਗੀ, ਉਸ ਨੇ ਇਹਨੂੰ ਇੱਕ ਬਹੁਤ ਸਸਤੇ ਭਾਅ ਦੇ ਉੱਤੇ ਉਸ ਜੁਡੀਸ਼ੀਅਲ ਆਫਸਰ ਨੂੰ ਕੋਠੀ, ਇੱਕ ਕਨਾਲ ਦੀ ਕੋਠੀ ਸ਼ਾਇਦ 70 ਸੈਕਟਰ ਮੋਹਾਲੀ ਦੇ ਵਿੱਚ, ਉਹਦਾ ਨੰਬਰ ਵੀ ਇੱਥੇ ਉਹਨੇ ਜ਼ਿਕਰ ਕੀਤਾ ਹੋਇਆ ਕੰਪਲੇਂਟ ਦੇ ਵਿੱਚ, ਉਹ ਸਿੰਗਲ ਬਿਡਰ ਬਣਾ ਕੇ, that's what she is saying, what she is writing in the complaint and making allegations, ਕਿ ਸਿੰਗਲ ਬਿਡਿੰਗ ਕਰਾ ਕੇ ਉਹ ਜੁਡੀਸ਼ੀਅਲ ਆਫਸਰ ਨੂੰ ਵੀ ਉਹਨੇ ਪਲਕ ਦੇਵ ਨੇ ਮੈਨੀਪੂਲੇਟ ਕਰਕੇ ਤੇ ਇਹਦੇ ਖਿਲਾਫ ਉਹ ਜਿਹੜੀ ਕ੍ਰਿਮੀਨਲ ਕੰਪਲੇਂਟ ਦਾ FIR ਜਿਹੜੀ ਸੀਗੀ ਉਹ ਦਰਜ ਕਰਨ ਦੇ ਹੁਕਮ ਦਵਾ ਦਿੱਤੇ। ਸੋ ਹੁਣ ਕਹਾਣੀ ਕੀ ਆ ਕਿ ਹੁਣ ਨੈਕਸਸ ਕਿਹਦਾ ਕਿਹਦਾ ਆ ਗਿਆ ਸਾਹਮਣੇ? The nexus is between the cyber mafia, Vijay Raj Kapuria and others, cyber mafia. Then there is a politician concerned, Minister Harjot Singh Bains. ਫਿਰ ਉਹਦੇ ਨਾਲ ਇੱਕ ਪਾਵਰਫੁਲ ਪੁਲਿਸ IPS ਅਫਸਰ ਜੋ ਕਿ ਹਰਜੋਤ ਬੈਂਸ ਦੀ ਧਰਮ ਪਤਨੀ ਆ, ਤੇ ਨਾਲ ਇੱਕ ਜੁਡੀਸ਼ੀਅਲ ਅਫਸਰ ਦਾ ਵੀ ਲਿੰਕ। ਚਾਰ ਇੰਪੋਰਟੈਂਟ ਆਪਣੇ ਸਿਸਟਮ ਦੇ ਤਾਕਤਵਰ ਲੋਕਾਂ ਦਾ ਇਸ 100 ਕਰੋੜ ਰੁਪਏ ਘੁਟਾਲੇ ਦੇ ਵਿੱਚ ਸ਼ਮੂਲੀਅਤ ਆ ਗਈ। ਪਹਿਲੀ ਗੱਲ ਤਾਂ ਜਿਹੜੀ ਇੱਕ ਹਫਤਾ ਹੋ ਗਿਆ ਕੰਪਲੇਂਟ ਦਿੱਤੀ ਨੂੰ, ਇਹਨੇ ਆਪਣੀ ਪ੍ਰੇਅਰ ਸਿਰਫ ਇੰਨੀ ਕੀਤੀ ਆ, ਜਿਹੜੀ ਅਮਨਜੋਤ ਕੌਰ ਨੇ ਪ੍ਰੇਅਰ ਕੀਤੀ ਆ ਆਪਣੀ DGP ਦੀ ਨੂੰ ਅਰਜ਼ੀ ਦੇ ਵਿੱਚ, ਕਿ ਇਹਦੀ ਜਾਂ ਇਨਵੈਸਟੀਗੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਚੇਂਜ ਕਰ ਦਿਓ ਤੇ ਜਾਂ ਇਸ ਦਾ ਜ਼ਿਲ੍ਹਾ ਬਦਲ ਦਿਓ ਮੋਹਾਲੀ ਦੇ ਵਿੱਚ, because Mohali ਵਿੱਚ ਜਿਹੜੀ ਜੋਤੀ ਯਾਦਵ ਆਈਪੀਐਸ ਅਫਸਰ ਤੈਨਾਤ ਹੈ ਔਰ ਐਸਆਈਟੀ ਦੀ ਹੈੱਡ ਉਹ ਆ। So there is no scope for further impartial investigation in this case. ਮੈਂ ਸਮਝਦਾ ਬੜੀ ਜਾਇਜ਼ ਜਿਹੀ ਮੰਗ ਕੀਤੀ ਹੈ। ਔਰ ਜਿਹੜੀ ਕੋਠੀ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀਗਾ, ਜੁਡੀਸ਼ੀਅਲ ਅਫਸਰ ਨੂੰ ਲੈ ਕੇ ਦਿੱਤੀ ਆ, ਇਹ ਕੋਠੀ ਦਾ ਨੰਬਰ ਹੈਗਾ ਜੀ house number 81, sector 70। What I am trying to say through all of you, through the media, is ਜੋ ਅਮਨਜੋਤ ਕੌਰ ਨੇ ਆਪਣੀ ਕੰਪਲੇਂਟ ਦੇ ਵਿੱਚ ਦਰਜ ਕਰਾਇਆ ਜਿਹੜਾ ਡੀਜੀਪੀ ਨੂੰ, ਹੁਣ ਡੀਜੀਪੀ ਸਾਹਿਬ ਨੇ ਪਿਛਲੇ ਇੱਕ ਹਫ਼ਤੇ ਤੋਂ ਇਹ ਜਿਹੜੀ ਕੰਪਲੇਂਟ ਆ, ਆਹ ਵਾਲੀ ਜਿਹੜੀ ਮੈਂ ਅਮਨਜੋਤ ਕੌਰ ਦੀ, ਉਹਨੂੰ ਪੰਜਾਬੀ ਚ ਕਹਿੰਦੇ ਹੁੰਦੇ ਕਿ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਵਾ। ਤੋ ਸਾਡੀ ਇਹ ਮੰਗ ਆ, ਮੈਂ ਅੱਜ ਤੁਹਾਡੇ ਸਾਹਮਣੇ ਇਹ ਨਹੀਂ ਕਹਿ ਰਿਹਾ ਕਿ ਫਲਾਨਾ ਗੁਨਾਹਗਾਰ ਆ, ਫਲਾਨਾ ਗੁਨਾਹਗਾਰ ਆ। Now a very important issue of corruption and cyber scam, and that also to the volume of 100 crore rupees, has emerged, ਜਿਹਦੀ ਕਿ ਇੱਕ ਨਿਰਪੱਖ ਜਾਂਚ ਦੀ ਮੰਗ ਆ। ਅਮਨਜੋਤ ਕੌਰ ਨੇ ਤਾਂ ਜਾਂਚ ਮੰਗੀ ਬੀਓਆਈ ਤੋਂ ਤੇ ਮੋਹਾਲੀ ਦੁਆਰ। ਸਾਡੀ ਇਹਦੇ ਤੋਂ ਇੱਕ ਕਦਮ ਅੱਗੇ ਜਾ ਕੇ ਮੇਰੀ Honourable Chief Justice of Punjab Haryana High Court ਨੂੰ ਇਹ ਮੇਰੀ ਬੇਨਤੀ ਆ ਕਿ ਤੁਸੀਂ ਸੂਓ ਮੋਟੋ ਕੋਗਨੀਜੈਂਸ ਲਵੋ ਇਸ ਕੇਸ ਦੀ, ਕਿਉਂਕਿ ਇੱਕ ਜੁਡੀਸ਼ੀਅਲ ਅਫਸਰ ਦਾ ਵੀ ਨਾਮ ਆ ਗਿਆ, ਇੱਕ ਆਈਪੀਐਸ ਅਫਸਰ ਦੇ ਵੀ ਐਲੀਗੇਸ਼ਨ ਲੱਗ ਗਏ, ਇੱਕ ਕੈਬਨਿਟ ਮਿਨਿਸਟਰ ਤੇ ਵੀ ਐਲੀਗੇਸ਼ਨ ਲੱਗ ਗਏ that they are all hand in glove with the cyber mafia, because they all belong to Nangal and ਜਿਹੜੇ ਸੀਗੇ all belong to Anandpur Sahib. ਔਰ ਉਹਦੇ ਤੇ ਇੱਕ ਮੰਤਰੀ ਤੇ ਇਲਜ਼ਾਮ ਲਾਤਾ ਇੱਕ ਸਰਵਿੰਗ ਇੰਸਪੈਕਟਰ ਨੇ। ਸ਼ਾਇਦ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਤਿਹਾਸ ਵਿੱਚ ਰੇਅਰ ਹੀ ਹੋਊਗਾ ਕਿ ਮੌਕੇ ਦੀ ਸਰਵਿੰਗ ਇੰਸਪੈਕਟਰ ਨੇ ਮੌਕੇ ਦੇ ਮਿਨਿਸਟਰ ਤੇ ਤੇ ਮੌਕੇ ਦੇ ਸਰਵਿੰਗ ਜੱਜ ਤੇ ਤੇ ਮੌਕੇ ਦੇ ਆਈਪੀਐਸ ਅਫਸਰ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ। ਤਾਂ ਇਹਦੀ ਜਾਂਚ ਜੋ ਸਾਡੀ ਮੰਗ ਆ, ਸਾਡੀ ਪਾਰਟੀ ਦੀ ਮੰਗ ਹੈ ਕਿ ਇਹਦੀ ਜਾਂਚ ਜਿਹੜੀ ਆ, ਐਕਚੁਅਲੀ ਇਹ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ, ਟਾਈਮ ਬਾਉਂਡ ਜੁਡੀਸ਼ੀਅਲ ਇਨਕੁਆਇਰੀ, ਤਾਂ ਕਿ further the truth can be found out, the truth can, the public domain, the truth can be brought to the public domain ਕਿ ਕਿਹੜੇ ਕਿਹੜੇ ਲੋਕਾਂ ਨੇ ਸਾਈਬਰ ਮਾਫੀਆ ਨਾਲ ਰਲ ਕੇ, ਉਹਨਾਂ ਦੀ ਮਿਲੀ ਭੁਗਤ ਨਾਲ, ਜੋ ਇੱਕ cyber mafia, politician, minister, IPS and judicial ਅਫਸਰ ਦਾ ਜਿਹੜਾ ਇੱਕ ਇਹ ਲੜੀ ਬਣੀ ਆ, ਇਸ ਦੀ ਜਾਂਚ ਜਿਹੜੀ ਹੈ ਉਹ ਹੋਣੀ ਬਹੁਤ ਬਹੁਤ ਲਾਜ਼ਮੀ ਆ। ਕਾਰਨ ਇਹ ਆ ਕਿ ਇਹ ਬੜੀ ਦੇਰ ਦਾ ਰੌਲਾ ਪਾ ਰਹੇ ਨੇ ਕੋਠੀਆਂ ਤੇ, ਕੋਠਿਆਂ ਤੇ ਚੜ੍ਹ ਕੇ, ਕੋਠਿਆਂ ਤੇ, ਕੱਟੜ ਇਮਾਨਦਾਰ, ਕੱਟੜ ਇਮਾਨਦਾਰ। ਹਾਲਾਂਕਿ ਕੇਜਰੀਵਾਲ 5 ਮਹੀਨਿਆਂ ਦਾ ਜੇਲ੍ਹ 'ਚ ਹੈ, ਸਿਸੋਡੀਆ 1.5 ਸਾਲ ਜੇਲ੍ਹ ਕੱਟ ਕੇ ਆਇਆ, ਸਤਿੰਦਰ ਜੈਨ 1.5 ਸਾਲ, 2 ਸਾਲ ਤੋਂ ਜੇਲ੍ਹ 'ਚ ਹੈ।